ਖੰਨਾ ਵਿੱਚ ਵਾਰਡ ਨੰਬਰ-2 ਵਿੱਚ 21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਕੌਂਸਲ ਦੀਆਂ ਉਪ ਚੋਣਾਂ ਵਿੱਚ ਇਸ ਵਾਰ ਚਾਰ ਉਮੀਦਵਾਰ ਚੋਣ ਮੈਦਾਨ ਵਿੱਚ ਹਨ। ਅੱਜ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਵਿੱਕੀ ਮਿਸਾਲ ਦੇ ਦਫ਼ਤਰ ਦਾ ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ ਤੇ ਹਲਕਾ ਖੰਨਾ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਨੇ ਜਿੱਥੇ ਵਾਰਡ ਦੇ ਸੈਂਕੜੇ ਲੋਕਾਂ ਨੂੰ ਸੰਬੋਧਨ ਕੀਤਾ, ਉੱਥੇ ਹੀ ਵਿੱਕੀ ਮਿਸਾਲ ਦੇ ਦਫ਼ਤਰ ਦਾ ਉਦਘਾਟਨ ਵੀ ਕੀਤਾ ਗਿਆ।
ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ
ਜਿੰਦਾਬਾਦ। ਜਿੰਦਾਬਾਦ। ਪਹਿਲਾਂ ਪ੍ਰਧਾਨ ਨੂੰ ਬੇਨਤੀ ਕੀਤੀ ਅੱਗੇ ਹੋ ਕੇ ਪਲੀਜ਼ ਉਹ ਵੀ ਗਾਰਲੈਂਡਿੰਗ ਕਰ ਲੈਣ।
ਤਾਂ ਉਹ ਜਿੱਤ ਮਤਲਬ
ਪੂਰੀ ਬੇਨਤੀ ਹੈ ਪਾਠਕ ਸਾਹਿਬ ਨੂੰ ਸਿਕੰਦਰ ਪਾਠਕ।
ਬੜੀ ਸੂਝ-ਬੂਝ ਦੇ ਨਾਲ ਗੁਰਦੀਪ ਵਿੱਕੀ ਮਸ਼ਾਲ ਜੀ ਨੂੰ ਟਿਕਟ ਦੇ ਕੇ ਵਾਰਡ ਨੰਬਰ-2 ਦੇ ਵਿੱਚ ਨਵਾਜਿਆ। ਵਿੱਕੀ ਮਸ਼ਾਲ ਜੀ, ਹਰ ਬੰਦੇ ਨੂੰ ਬੇਨਤੀ ਹੈ।
ਖੰਨਾ ਦੇ ਵਿੱਚ ਅੱਜ ਇਸ ਜਿਮਨੀ ਚੋਣ ਦੇ ਬਾਈ ਇਲੈਕਸ਼ਨ ਦੇ ਦਫ਼ਤਰ ਦੇ ਉਦਘਾਟਨ ਤੇ ਮੌਕੇ ਦੇ ਉੱਤੇ ਪਹੁੰਚੀਆਂ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗੋ, ਨੌਜਵਾਨ ਵੀਰੋ, ਛੋਟੇ ਛੋਟੇ ਬੱਚਿਓ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਜਿੱਤਿਆ, ਗੋਹ ਸੀ ਆਮ ਆਦਮੀ ਪਾਰਟੀ ਦਾ ਸਰਪੰਚ ਜਿੱਤਿਆ। ਆਈ ਜੇ ਕਿੰਨੇ ਪਿੰਡ ਤੁਹਾਨੂੰ ਗਿਣਾਵਾਂ, ਔਰ ਉਹ ਪਹਿਲੀ ਵਾਰ ਜਿੱਤੇ।
ਮਾਤਾਵਾਂ, ਸਾਡੇ ਆਂਟੀ ਤੇ ਪਾਰਟੀ ਦੀ ਲੀਡਰਸ਼ਿਪ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜਾ ਸੌਂਦ ਸਾਹਿਬ ਦੇ ਹੁਕਮ ਤੇ ਅੱਜ ਤੁਸੀਂ ਪਹੁੰਚੇ ਹੋ, ਕਿਉਂਕਿ ਇਨਕਲਾਬ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬਹੁਤ ਬਹੁਤ ਜ਼ਿਆਦਾ। ਆਮ ਆਦਮੀ ਪਾਰਟੀ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਤਰਨਜੀਤ ਸੋਹਲ ਸਾਹਿਬ, ਸਾਡੇ ਸੰਦੀਪ ਪਾਠਕ ਜੀ, ਕੇਜਰੀਵਾਲ ਸਾਹਿਬ, ਸਾਡੇ ਗੁਰਦੀਪ ਵਿੱਕੀ ਜੀ, ਗੁਰਦੀਪ ਵਿੱਕੀ ਜੀ।
ਮਤਲਬ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਉਦਘਾਟਨ ਕੀਤਾ ਦਫ਼ਤਰ ਦਾ, 2 ਨੰਬਰ ਵਾਰਡ ਦੇ ਇਲੈਕਸ਼ਨ ਹੋਏ ਨੇ?
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਵਾਰਡ ਨੰਬਰ-2 ਦੀ ਜਿਹੜੀ ਕਿ ਜਿਮਨੀ ਚੋਣ ਹੈ, ਉਸ ਜਿਮਨੀ ਚੋਣ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੇ ਵਾਰਡ ਨੰਬਰ-2 ਦੇ ਵਿੱਚ ਗੁਰਦੀਪ ਵਿੱਕੀ ਮਸ਼ਾਲ ਜੀ ਦੇ ਹੱਕ ਦੇ ਵਿੱਚ ਜੋ ਕੰਪੇਨ ਚੱਲਦੀ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਉਰੇ ਦਫ਼ਤਰ ਦਾ ਉਦਘਾਟਨ ਕੀਤਾ ਔਰ ਬੜੀ ਪੂਰਨ ਆਸ ਕਰਦੇ ਨੇ। ਮੈਂ ਤੁਹਾਡੇ ਮਾਧਿਅਮ ਦੇ ਨਾਲ, ਮੈਂ ਮੀਡੀਆ ਦਾ ਧੰਨਵਾਦ ਕਰਦਾ ਉਰੇ ਪਹੁੰਚੇ ਹੋ। ਮੈਂ ਤੁਹਾਡੇ ਮਾਧਿਅਮ ਦੇ ਨਾਲ ਆਪਣੇ ਖੰਨੇ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਸਿਰ ਝੁਕਾ ਕੇ ਬੇਨਤੀ ਕਰਦਾ ਕਿ ਵਾਰਡ ਨੰਬਰ 2 ਦੇ ਵਿੱਚੋਂ ਗੁਰਦੀਪ ਵਿੱਕੀ ਮਸ਼ਾਲ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਮਿਊਨਸੀਪਲ ਕੌਂਸਲਰ ਬਣਾ ਕੇ ਭੇਜੋ, ਤਾਂ ਜੋ ਅਸੀਂ ਇਸ ਮੁਹੱਲੇ ਦੀ, ਇਸ ਵਾਰਡ ਦੀ ਜੋ ਤਰੱਕੀ ਹੈ ਉਹ ਕਰਵਾ ਸਕੀਏ ਆਉਣ ਵਾਲੇ ਸਮੇਂ 'ਚ, ਕਿਉਂਕਿ ਸਰਕਾਰ ਹੈ, ਸਰਕਾਰਾਂ ਦੇ ਹੱਕ ਦੇ ਨੁਮਾਇੰਦੇ ਜਦੋਂ ਜਿੱਤ ਕੇ ਜਾਂਦੇ ਨੇ ਤਾਂ ਜਿਹੜੀ ਤਰੱਕੀ ਹੈ, ਤਰੱਕੀ ਹੋਣ ਦੇ ਜਿਹੜੇ ਬਹੁਤ ਜ਼ਿਆਦਾ ਨਵੇਂ ਆਯਾਮ ਖੁੱਲ੍ਹ ਜਾਂਦੇ ਨੇ, ਨਵੇਂ ਵਸੀਲੇ ਖੁੱਲ੍ਹ ਜਾਂਦੇ ਨੇ। ਸੋ ਹੁਣ ਤਾਂ ਚਲੋ ਆਪਣੇ ਕੋਲ ਮੁੱਖ ਮੰਤਰੀ ਸਾਹਿਬ ਦੀ ਕਿਰਪਾ ਦੇ ਨਾਲ ਡਿਪਾਰਟਮੈਂਟ ਵੀ ਹੈਗੇ ਨੇ, ਤਾਂ ਜੇ ਉਰੋਂ ਵਿੱਕੀ ਮਸ਼ਾਲ ਜੀ ਨੂੰ ਤੁਸੀਂ ਸੇਵਾ ਦਾ ਮੌਕਾ ਦਿੰਦੇ ਹੋ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਜਿਹੜੀਆਂ ਕੋਈ ਤੁਸੀਂ ਇਸ ਏਰੀਏ ਦੀਆਂ ਦਿੱਕਤਾਂ ਸਾਨੂੰ ਦੱਸੀਆਂ ਨੇ ਜਾਂ ਪ੍ਰੋਬਲਮਸ ਹੋਣਗੀਆਂ, ਅਸੀਂ ਉਹ ਜਿਹੜੀਆਂ ਦਿੱਕਤਾਂ ਪ੍ਰੋਬਲਮਸ ਨੇ ਉਹਨਾਂ ਦਾ ਆਉਣ ਵਾਲੇ ਸਮੇਂ 'ਚ ਹੱਲ ਕੱਢ ਕੇ ਦੇਵਾਂਗੇ।
ਮੈਂ ਪਹਿਲਾਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਪੰਜਾਬ ਨੇ, ਔਰ ਉਸ ਤੋਂ ਬਾਅਦ ਸਾਡੇ ਕੈਬਨਿਟ ਮਿਨਿਸਟਰ, ਨੌਜਵਾਨਾਂ ਦੀ ਜੋ ਬੜਾ ਜੋਸ਼ ਹੈ ਸਾਡੇ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਸਾਹਿਬ, ਸਾਡੇ ਜੀਪੀ ਜੀ ਜਿਹੜੇ ਐਮਪੀ ਦੇ ਕੈਂਡੀਡੇਟ ਨੇ, ਔਰ ਸਾਡੀ ਖੰਨੇ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਮੇਰੇ ਨਾਲ ਕੌਂਸਲਰ ਮੇਰੇ ਸਾਥੀ ਖੜੇ ਨੇ। ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਔਰ ਮੈਨੂੰ ਇੱਕ ਆਮ ਘਰ ਦੇ ਵਿੱਚੋਂ, ਕਿਉਂਕਿ ਮੇਰਾ ਕਾਰੋਬਾਰ ਦੇਖ ਲਓ, ਇੱਕ ਆਮ ਘਰ ਦੇ ਵਿੱਚੋਂ ਅਸੀਂ ਉੱਠ ਕੇ ਆਏ ਹਾਂ ਔਰ ਪਾਰਟੀ ਨੇ ਸਾਨੂੰ ਬੜਾ ਮਾਣ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਪਹਿਲਾਂ ਦੋ ਇਲੈਕਸ਼ਨ, ਇੱਕ ਪਾਰਟੀ ਵੱਲੋਂ, ਇੱਕ ਆਜ਼ਾਦ ਜਿੱਤ ਕੇ ਆਇਆ ਸੀ ਔਰ ਮੰਤਰੀ ਸਾਹਿਬ ਨੇ ਮੈਨੂੰ ਘਰ ਆ ਕੇ ਟਿਕਟ ਦੇ ਨਾਲ ਮੈਂ ਮੰਗੀ ਇਹਨਾਂ ਤੋਂ, ਔਰ ਮੇਰੇ ਤੋਂ ਪਹਿਲਾਂ ਮੇਰੇ ਸੀਨੀਅਰ ਸਾਥੀ ਜਿਹੜੇ ਸੀਗੇ ਸਾਡੇ ਰੌਣੀ ਵਾਲੇ ਅਮਰੀਕ ਸਿੰਘ ਜੀ, ਉਹਨਾਂ ਨੂੰ ਕਿਹਾ ਸੀ। ਉਹ ਕਹਿੰਦੇ ਜੀ ਸਾਡਾ ਭਰਾ ਹੈ ਛੋਟਾ, ਇਹਨੂੰ ਦਿਓ ਵੀ ਇਹਨਾਂ ਨੇ ਸਾਡੇ ਕੰਮ ਕਰਵਾਏ ਨੇ। ਔਰ ਜਿਹੜੀ ਇਹ ਸੀਟ ਸਾਡੀ ਵਾਰਡ ਨੰਬਰ 2 ਦੀ ਸਰਦਾਰ ਸਾਡੇ ਵੱਡੇ ਵੀਰ ਗੁਰਵਿੰਦਰ ਸਿੰਘ ਲਾਲੀ ਦੇ ਅਕਾਲ ਚਲਾਣੇ ਤੋਂ ਬਾਅਦ ਖਾਲੀ ਹੋਈ ਸੀ, ਉਸ ਦੇ ਵਿੱਚ ਸਾਨੂੰ ਪਾਰਟੀਸਪੇਟ ਕਰਨ ਦਾ ਮੌਕਾ ਦਿੱਤਾ ਹੈ। ਔਰ ਅਸੀਂ ਤੁਹਾਨੂੰ ਬੜਾ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਲੋਕਾਂ ਦੇ ਵਿੱਚ ਅਸੀਂ ਕੱਲ੍ਹ ਪਰਸੋਂ ਤੋਂ ਜਿਹੜਾ ਲੋਕਾਂ 'ਚ ਗਏ ਹਾਂ, ਕਿਉਂਕਿ ਲੋਕ ਤਾਂ ਜਿਹੜੇ ਨਵੇਂ ਆਮ ਜਿਹੜੇ ਬਾਹਰੋਂ ਲਾਈਨੋਂ ਪਾਰ ਜਾਂ ਕਿਤੋਂ ਹੋਰ ਲੀਡਰ ਆਏ ਨੇ ਇਲੈਕਸ਼ਨ ਲੜਨ ਵਾਸਤੇ, ਉਹਨਾਂ ਨੂੰ ਇਹਨਾਂ ਦੇ ਆਮ ਲੋਕਾਂ ਦੇ ਮੁੱਦਿਆਂ ਦਾ ਪਤਾ ਹੀ ਨਹੀਂ ਹੈ ਵੀ ਲੋਕਾਂ ਦੀ ਦੁੱਖ ਦੀ ਨਬਜ਼ ਕੀ ਹੈ। ਔਰ ਸਾਨੂੰ ਜਿਹੜਾ ਕਹਿੰਦੇ ਵੀ ਅਸੀਂ ਤਾਂ ਰੋਜ਼ ਲੋਕਾਂ ਦੇ ਵਿੱਚ ਇੱਕ ਆਮ ਜਿਵੇਂ ਕਹਿ ਦੋ ਸਾਈਕਲ ਮੋਟਰਸਾਈਕਲਾਂ ਤੇ ਫਿਰਨ ਵਾਲੇ ਅਸੀਂ ਆਮ ਘਰਾਂ ਦੇ ਧੀ ਪੁੱਤ ਹਾਂ। ਸਾਨੂੰ ਹਰ ਇੱਕ ਇਨਸਾਨ, ਹਰ ਇੱਕ ਬਜ਼ੁਰਗ ਮਾਤਾਵਾਂ ਭੈਣਾਂ ਦੀ ਸਾਨੂੰ ਜੋ ਉਹਨਾਂ ਨੂੰ ਲੋੜ ਹੈ ਕਿਸੇ ਚੀਜ਼ ਦੀ ਜਾਂ ਕਿਸੇ ਉਹਨਾਂ ਦੇ ਸੀਵਰੇਜ ਦੀ ਮੁੱਦਾ ਜਾਂ ਕੋਈ ਪਾਣੀ ਦਾ ਮੁੱਦਾ ਜਾਂ ਕਮਿਊਨਿਟੀ ਹਾਲ ਦਾ ਕੋਈ ਮੁੱਦਾ, ਰਾਸ਼ਨ ਕਾਰਡ ਦਾ ਮੁੱਦਾ, ਉਹ ਸਾਨੂੰ ਇੱਕ ਇੱਕ ਕਰਕੇ ਸਾਨੂੰ ਸਾਰਾ ਹੀ ਉਸ ਗੱਲ ਦਾ ਇਲਮ ਹੈ। ਅਸੀਂ ਮੰਤਰੀ ਸਾਹਿਬ ਵੱਡੀ ਮਾਰਜਨ ਦੇ ਨਾਲ ਇਹ ਸੀਟ 21 ਦਸੰਬਰ ਨੂੰ ਜਿੱਤ ਕੇ ਹਾਈ ਕਮਾਂਡ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾ ਕੇ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ। ਔਰ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਹੜੇ ਉਹਨਾਂ ਦੇ ਰੁਕੇ ਹੋਏ ਵਿਕਾਸ ਦੇ ਕੰਮ ਨੇ, ਇਸ ਸਰਕਾਰ ਦੇ ਵਿੱਚ ਜਿਵੇਂ ਕਹਿ ਦੋ ਡਬਲ ਇੰਜਨ ਵਾਲੀ ਸਰਕਾਰ ਬਣ ਜਾਂਦੀ ਹੈ। ਇੱਕ ਵਾਰ ਮੈਨੂੰ ਮੌਕਾ ਦੇ ਦਿਓ ਇੱਕ ਸਾਲ ਦਾ, ਫਿਰ ਮੇਰੇ ਨਾਲ ਗੱਲ ਕਰ ਲਿਓ ਮੁੜ ਕੇ, ਚਾਹੇ ਮੈਨੂੰ ਮੁੜ ਕੇ ਪੁੱਛ ਲਿਓ, ਜਾਂ ਨਾ ਕੋਈ ਕੰਮ ਹੋਇਆ ਬਿਲਕੁਲ ਨਾ ਮੈਨੂੰ ਕੋਈ ਟਿਕਟ ਦਿਓ, ਨਾ ਮੈਨੂੰ ਪੁੱਛਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
2 ਦੀ ਚੋਣ
ਖੰਨਾ 'ਚ ਹੋ ਰਹੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸੋਹਨ ਸਾਹਿਬ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੈ। ਜਿਹੜੇ ਸਾਡੇ ਕੈਂਡੀਡੇਟ ਨੇ ਗੁਰਦੀਪ ਜੀ, ਜਿਹੜੇ ਇੱਥੋਂ ਕਈ ਸਾਲਾਂ ਦੇ ਇੱਥੇ ਕੰਮ ਕਰਦੇ, ਵਾਰਡ 'ਚ ਕੰਮ ਕਰਦੇ ਆ, ਤੇ ਉਹਨਾਂ ਦੀ ਡਿਮਾਂਡ ਤੇ ਲੋਕ ਜਿਹੜੇ ਵਾਰਡ ਦੇ ਵਾਸੀ ਨੇ, ਉਹਨਾਂ ਦੀ ਡਿਮਾਂਡ ਤੇ ਗੁਰਦੀਪ ਜੀ ਨੂੰ ਟਿਕਟ ਦਿੱਤੀ ਗਈ ਹੈ। ਸਾਨੂੰ ਪੂਰੀ ਆਸ ਹੈ, ਜਦੋਂ 21 ਨੂੰ ਵੋਟਾਂ ਪੈਣਗੀਆਂ, ਜਦੋਂ ਰਿਜ਼ਲਟ ਆਊਗਾ, ਵਿੱਕੀ ਜੀ ਬਹੁਤ ਬਹੁਮਤ ਨਾਲ ਇੱਥੋਂ ਜਿੱਤਣਗੇ, ਕਿਉਂਕਿ ਸਹੀ ਮਾਇਨਿਆਂ 'ਚ ਉਹਨਾਂ ਦੀ ਥਾਪੜਾ ਸਾਡੇ ਮੰਤਰੀ ਸਾਹਿਬ ਦਾ, ਕਿਉਂਕਿ ਅੱਜ ਸਹੀ ਮਾਇਨਿਆਂ 'ਚ ਖੰਨੇ ਨੂੰ ਬਹੁਤ ਵੱਡਾ, ਇਹ ਪਹਿਲੀ ਵਾਰੀ ਹੋਇਆ, ਵੱਡਾ ਮਾਣ ਪ੍ਰਾਪਤ ਹੋਇਆ ਜਿਹੜੇ ਸੋਹਨ ਸਾਹਿਬ ਨੂੰ 6 ਮਹਿਕਮੇ ਇਹ ਮਿਲੇ ਨੇ। ਪਰਮਾਤਮਾ ਦੀ ਕਿਰਪਾ ਹੋਈ ਹੈ ਤੇ ਆਉਣ ਵਾਲੇ ਟਾਈਮ ਜਿਹੜਾ ਖੰਨਾ ਸਾਡਾ ਸ਼ਹਿਰ ਹੈ, ਜਿਹੜਾ ਸਾਡਾ ਹਲਕਾ, ਉਹ ਤਰੱਕੀਆਂ ਵੱਲ ਜਾਊਗਾ। ਜਿਹੜੇ ਗੁਰਦੀਪ ਵਿੱਕੀ ਜੀ ਨੇ, ਆਉਣ ਵਾਲੇ ਟਾਈਮ 'ਚ ਉਹ ਵਧੀਆ ਵੋਟਾਂ ਨਾਲ ਜਿੱਤਣਗੇ, ਸਾਨੂੰ ਪੂਰੀ ਆਸ ਹੈ। ਤੇ ਅਸੀਂ ਜਿੰਨੇ ਸਾਡੀ ਟੀਮ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਘਰ ਘਰ ਜਾ ਕੇ ਗੁਰਦੀਪ ਦੀ ਵੋਟਾਂ ਮੰਗੋ, ਤਾਂ ਕਿ ਆਪਾਂ ਵੱਧ ਤੋਂ ਵੱਧ ਇੱਥੋਂ ਜਿੱਤ ਕੇ ਜਾਈਏ ਤੇ ਆਪਣੇ ਖੰਨੇ ਵਿਕਾਸ ਲਈ ਕੰਮ ਕਰੀਏ।